ਆਪਾਂ ਨੇ ਮਾਝਾ, ਮਾਲਵਾ, ਦੁਆਬਾ ਸਾਰਾ ਹੀ ਸਾਫ਼ ਕਰਨਾ ਤੇ 13-0 ਦਾ ਜਿਹੜਾ ਮੇਰਾ ਸੁਪਨਾ ਹੈ, ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ ਪੰਜਾਬ ਦੀ ਜੋ ਤਰੱਕੀ ਹੋਊਗੀ, ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ 'ਚ, ਕਿਉਂਕਿ ਵਿਰੋਧੀਆਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਮੈਂ ਇਕੱਲਾ ਪੰਜਾਬ ਦੇ ਵਾਸਤੇ ਫੋਕਸ ਹੋਊਂਗਾ। 13-0 ਦਾ ਜਿਹੜਾ ਸੁਪਨਾ ਉਹ ਪੂਰਾ ਕਰ ਦਿਓ। 13 ਬੰਦੇ ਹੋਣ ਉੱਥੇ ਪਾਰਲੀਮੈਂਟ 'ਚ ਕੰਗ ਸਾਹਿਬ ਵਰਗੇ, ਜਾ ਕੇ ਬੋਲਣ, ਜਾ ਕੇ ਜਦੋਂ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਲੱਗੇ 13 ਦਾ, 13 ਦਾ ਇੱਥੋਂ ਫਿਰ ਕੁਰੂਕਸ਼ੇਤਰ ਜਿੱਤ ਰਿਹਾ, ਦਿੱਲੀ ਜਿੱਤ ਰਿਹਾ, ਗੁਜਰਾਤ ਜਿੱਤ ਰਿਹਾ, ਆਪਣੇ ਅਸਾਮ ਜਿੱਤ ਰਹੇ ਨੇ। ਸੋ ਇਸ ਕਰਕੇ 10 ਆਪਣੇ ਪਹਿਲੀ ਨੇ ਰਾਜ ਸਭਾ 'ਚ, ਜਦੋਂ 35-40 ਹੋ ਗਏ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਦਿਖਾਉਣ, ਸਾਡੇ ਹੱਕ ਦਾ ਅਸੀਂ ਲੈ ਕੇ ਆਵਾਂਗੇ। ਸੋ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ, ਤੇ ਤੁਸੀਂ ਕਹੋਗੇ ਇਸ ਵਾਰ 13-0। ਪੰਜਾਬ ਬਣੇਗਾ ਹੀਰੋ। ਮੈਂ ਕਹੂੰਗਾ ਪੰਜਾਬ ਬਣੇਗਾ ਹੀਰੋ, ਤੁਸੀਂ ਕਹੋਗੇ 13-0, 13-0, ਦੋ ਵਾਰੀ। ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਬਹੁਤ ਬਹੁਤ ਧੰਨਵਾਦ ਇਹਨਾਂ
ਸਰਦਾਰ ਭਗਵੰਤ ਸਿੰਘ ਮਾਨ।
ਆਪਾਂ ਨੇ ਮਾਝਾ, ਮਾਲਵਾ, ਦੁਆਬਾ ਸਾਰਾ ਹੀ ਸਾਫ਼ ਕਰਨਾ ਤੇ 13-0 ਦਾ ਜਿਹੜਾ ਮੇਰਾ ਸੁਪਨਾ ਹੈ, ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ ਪੰਜਾਬ ਦੀ ਜੋ ਤਰੱਕੀ ਹੋਊਗੀ, ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ 'ਚ, ਕਿਉਂਕਿ ਵਿਰੋਧੀਆਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਮੈਂ ਇਕੱਲਾ ਪੰਜਾਬ ਦੇ ਵਾਸਤੇ ਫੋਕਸ ਹੋਊਂਗਾ। 13-0 ਦਾ ਜਿਹੜਾ ਸੁਪਨਾ ਉਹ ਪੂਰਾ ਕਰ ਦਿਓ। 13 ਬੰਦੇ ਹੋਣ ਉੱਥੇ ਪਾਰਲੀਮੈਂਟ 'ਚ ਕੰਗ ਸਾਹਿਬ ਵਰਗੇ, ਜਾ ਕੇ ਬੋਲਣ, ਜਾ ਕੇ ਜਦੋਂ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਲੱਗੇ 13 ਦਾ, 13 ਦਾ ਇੱਥੋਂ ਫਿਰ ਕੁਰੂਕਸ਼ੇਤਰ ਜਿੱਤ ਰਿਹਾ, ਦਿੱਲੀ ਜਿੱਤ ਰਿਹਾ, ਗੁਜਰਾਤ ਜਿੱਤ ਰਿਹਾ, ਆਪਣੇ ਅਸਾਮ ਜਿੱਤ ਰਹੇ ਨੇ। ਸੋ ਇਸ ਕਰਕੇ 10 ਆਪਣੇ ਪਹਿਲੀ ਨੇ ਰਾਜ ਸਭਾ 'ਚ, ਜਦੋਂ 35-40 ਹੋ ਗਏ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਦਿਖਾਉਣ, ਸਾਡੇ ਹੱਕ ਦਾ ਅਸੀਂ ਲੈ ਕੇ ਆਵਾਂਗੇ। ਸੋ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ, ਤੇ ਤੁਸੀਂ ਕਹੋਗੇ ਇਸ ਵਾਰ 13-0। ਪੰਜਾਬ ਬਣੇਗਾ ਹੀਰੋ। ਮੈਂ ਕਹੂੰਗਾ ਪੰਜਾਬ ਬਣੇਗਾ ਹੀਰੋ, ਤੁਸੀਂ ਕਹੋਗੇ 13-0, 13-0, ਦੋ ਵਾਰੀ। ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਬਹੁਤ ਬਹੁਤ ਧੰਨਵਾਦ ਇਹਨਾਂ
ਸਰਦਾਰ ਭਗਵੰਤ ਸਿੰਘ ਮਾਨ।
ਆਪਾਂ ਨੇ ਮਾਝਾ, ਮਾਲਵਾ, ਦੁਆਬਾ ਸਾਰਾ ਹੀ ਸਾਫ਼ ਕਰਨਾ ਤੇ 13-0 ਦਾ ਜਿਹੜਾ ਮੇਰਾ ਸੁਪਨਾ ਹੈ, ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ ਪੰਜਾਬ ਦੀ ਜੋ ਤਰੱਕੀ ਹੋਊਗੀ, ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ 'ਚ, ਕਿਉਂਕਿ ਵਿਰੋਧੀਆਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਮੈਂ ਇਕੱਲਾ ਪੰਜਾਬ ਦੇ ਵਾਸਤੇ ਫੋਕਸਡ ਹੋਊਂਗਾ। 13-0 ਦਾ ਜਿਹੜਾ ਸੁਪਨਾ ਉਹ ਪੂਰਾ ਕਰ ਦਿਓ। 13 ਬੰਦੇ ਹੋਣ ਉੱਥੇ ਪਾਰਲੀਮੈਂਟ 'ਚ ਕੰਗ ਸਾਹਿਬ ਵਰਗੇ, ਜਾ ਕੇ ਬੋਲਣ, ਜਾ ਕੇ ਜਦੋਂ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਲੱਗੇ 13 ਦਾ, 13 ਦਾ ਇੱਥੋਂ ਫਿਰ ਕੁਰੂਕਸ਼ੇਤਰ ਜਿੱਤ ਰਿਹਾ, ਦਿੱਲੀ ਜਿੱਤ ਰਿਹਾ, ਗੁਜਰਾਤ ਜਿੱਤ ਰਿਹਾ, ਆਪਣੇ ਅਸਾਮ ਜਿੱਤ ਰਹੇ ਨੇ। ਸੋ ਇਸ ਕਰਕੇ 10 ਆਪਣੇ ਪਹਿਲੀ ਨੇ ਰਾਜ ਸਭਾ 'ਚ, ਜਦੋਂ 35-40 ਹੋ ਗਏ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਦਿਖਾਉਣ, ਸਾਡੇ ਹੱਕ ਦਾ ਅਸੀਂ ਲੈ ਕੇ ਆਵਾਂਗੇ ਉੱਥੋਂ। ਸੋ ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ, ਤੇ ਤੁਸੀਂ ਕਹੋਗੇ ਇਸ ਵਾਰ 13-0। ਪੰਜਾਬ ਬਣੇਗਾ ਹੀਰੋ। ਮੈਂ ਕਹੂੰਗਾ ਪੰਜਾਬ ਬਣੇਗਾ ਹੀਰੋ, ਤੁਸੀਂ ਕਹੋਗੇ 13-0, 13-0 ਦੋ ਵਾਰੀ। ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਬਹੁਤ ਬਹੁਤ ਧੰਨਵਾਦ ਇਹਨਾਂ ਪਿਆਰ ਸਤਿਕਾਰ ਦੇ।
ਸਰਦਾਰ ਭਗਵੰਤ ਸਿੰਘ ਮਾਨ।
ਦਰਸ਼ਨ।